ਭਾਰਤ ਤੇ ਮੈਂ ਦਲਜੀਤ ਅਜਨੋਆ। ਦੋਸਤੋ, ਅੱਜ ਮੌਜੂਦਾ ਸਮੇਂ ਦੇ ਦੌਰਾਨ ਅਸੀਂ ਦੇਖਿਆ ਕਿ ਬਹੁਤ ਸਾਰੇ ਬੱਚੇ, ਚਾਹੇ ਉਹ ਕਿਸੇ ਵੀ ਉਮਰ ਦਾ ਹੋਵੇ, ਜ਼ਿਆਦਾਤਰ ਮੋਬਾਈਲ ਦੇ ਨਾਲ ਜੁੜਿਆ ਰਹਿੰਦਾ ਹੈ, ਜਿਹੜਾ ਕਾਫੀ ਚਿੰਤਾ ਦਾ ਵਿਸ਼ਾ ਹੈ, ਜਿਹਦੇ ਲਈ ਸਰਕਾਰਾਂ ਵੱਲੋਂ ਵੀ ਸਮੇਂ-ਸਮੇਂ 'ਤੇ ਹੱਲ ਕੀਤੇ ਜਾਣ, ਬੱਚਿਆਂ ਨੂੰ ਹਰ ਤਰ੍ਹਾਂ ਜਿਹੜਾ ਕਨਵੇ ਵੀ ਕੀਤਾ ਜਾਂਦਾ ਵੀ ਇਹ ਜਿਹੜਾ ਮੋਬਾਈਲ ਆ, ਜਿੱਥੇ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ, ਦਿਮਾਗੀ ਤੌਰ 'ਤੇ ਘਾਤਕ ਹੈ, ਉੱਥੇ ਤੁਹਾਡੀ ਸੋਝੀ ਬੁੱਧੀ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਇਹ ਡਿਸਟਰਬ ਕਰਦਾ ਹੈ। ਸੋ ਇਸੇ ਲੜੀ ਦੇ ਤਹਿਤ ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਾਧਪੁਰ ਦੇ ਵਿੱਚ ਨਿੱਕੀਆਂ ਕਰੂੰਬਲਾਂ ਦੇ ਸੰਪਾਦਕ ਬਲਜਿੰਦਰ ਮਾਨ ਹੋਰਾਂ ਨੇ ਇੱਕ ਕੋਸ਼ਿਸ਼ ਕੀਤੀ ਆਪਣੇ ਸਹਿਯੋਗੀਆਂ ਦੇ ਨਾਲ ਰਲ ਕੇ ਵੀ ਜਿਹੜੇ ਬੱਚੇ ਆ, ਉਹਨਾਂ ਦੀ ਉਮਰ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਮੋਬਾਈਲ ਤੋਂ ਉਠਾਉਣ ਲਈ, ਮੋਬਾਈਲ ਤੋਂ ਧਿਆਨ ਉਹਨਾਂ ਦਾ ਬਦਲਣ ਲਈ ਕਿਤਾਬਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ, ਜਿਨ੍ਹਾਂ ਲਈ ਉਹ ਪ੍ਰੋਜੈਕਟ ਤਿਆਰ ਕੀਤਾ ਹੈ, ਜਿਸ ਪ੍ਰੋਜੈਕਟ ਦੇ ਤਹਿਤ ਉਹ ਕਈ ਵਾਰ ਸਕੂਲਾਂ ਦੇ ਵਿੱਚ ਜਾ ਕੇ ਬੁੱਕਸ ਦੇ ਵੀ ਚੁੱਕੇ ਆ ਔਰ ਜ਼ਿਆਦਾਤਰ ਟੀਚਰਸ ਨੂੰ ਪਹਿਲਾਂ ਦਿੱਤੀ ਜਾਂਦੀ ਹੈ ਤਾਂ ਕਿ ਟੀਚਰ ਉਹਨੂੰ ਮੈਟਰ ਪੜ੍ਹ ਕੇ ਅਤੇ ਉਹ ਬੱਚਿਆਂ ਦੇ ਵਿੱਚ ਉਹਨਾਂ ਨੂੰ ਦੱਸੇ ਅਤੇ ਉਹ ਕਿਤਾਬ ਬਾਰੇ, ਤਾਂ ਉਹ ਬੱਚਿਆਂ ਨੂੰ ਕਿਤਾਬਾਂ ਦਿੱਤੀਆਂ ਜਾਣ। ਔਰ ਇਹ ਜਿਹੜਾ ਵਿਸ਼ਾ ਹੈ ਬੜਾ ਚਿੰਤਾ ਦਾ ਹੈ, ਚਿੰਤਨ ਦਾ ਹੀ ਆ। ਸੋ ਇਹ ਮਾਨ ਸਾਹਿਬ ਵੱਲੋਂ ਕਿਸ ਤਰ੍ਹਾਂ ਲਿਖਿਆ ਗਿਆ? ਮਾਨ ਸਾਹਿਬ, ਇਹ ਜਿਹੜਾ ਤੁਹਾਡਾ ਪ੍ਰੋਜੈਕਟ ਆ, ਕਿਸ ਤਰ੍ਹਾਂ ਤੁਸੀਂ ਲਿਖਿਆ ਔਰ ਕਿਸ ਤਰ੍ਹਾਂ ਆਉਣ ਵਾਲੇ ਸਮੇਂ 'ਚ ਇਹਨੂੰ ਤੁਸੀਂ ਅਮਲੀ ਰੂਪ ਦੇ ਰਹੇ ਹੋ ਜੀ? ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਦਾ ਭਾਰਤ 'ਤੇ ਜੀ।
ਡਾਕਟਰ ਸਾਹਿਬ, ਰੰਧਾਵਾ ਸਾਹਿਬ, ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਸਾਡੇ ਵਿਚਾਰਾਂ ਨੂੰ ਦੇਸ਼ ਦੁਨੀਆ ਤੱਕ ਪਹੁੰਚਾ ਰਹੇ ਆ। ਬੱਚਾ ਜਿਹੜਾ ਆ, ਉਹਦੇ ਬਾਰੇ ਜਦੋਂ ਅਸੀਂ ਗੱਲ ਕਰਦੇ ਆ, ਆਮ ਤੌਰ ਤੇ ਅਸੀਂ ਉਹਨੂੰ ਬੱਚਾ ਸਮਝਦੇ ਹਾਂ, ਲੇਕਿਨ ਬੱਚਾ ਬੱਚਾ ਨਹੀਂ ਹੁੰਦਾ, ਕਿਉਂਕਿ ਇੱਕ ਅੰਗਰੇਜ਼ੀ ਦੀ ਕਹਾਵਤ ਹੈ, "Child is the father of man." ਬੱਚੇ ਦੀ ਜਿਹੜੀ ਸੋਚਣ ਸ਼ਕਤੀ ਆ, ਸਮਝਣ ਸ਼ਕਤੀ ਆ, ਸਾਡੇ ਨਾਲੋਂ ਕਿਤੇ ਜ਼ਿਆਦਾ ਆ। ਹੁਣ ਉਸ ਸ਼ਕਤੀ ਨੂੰ ਉਹਨੂੰ ਅਸੀਂ ਚੈਨਲਾਈਜ਼ ਕਰਨਾ। ਅੱਜ ਦੀ ਸਮੱਸਿਆ ਸਾਡੀ ਕੀ ਹੈ? ਪੁਰਾਣੇ ਜ਼ਮਾਨੇ 'ਚ ਅਸੀਂ ਗੱਲ ਕਰੀਏ, ਬੱਚਾ ਟੀਵੀ ਬਹੁਤ ਦੇਖਦਾ ਤੇ ਮਾਪਿਆਂ ਦੀ ਸ਼ਿਕਾਇਤ ਹੁੰਦੀ ਸੀ ਟੀਚਰ ਕੋਲ ਜਾ ਕੇ ਵੀ ਬੱਚਾ ਟੀਵੀ ਦੇਖਦਾ, ਜਿਹਨੂੰ ਕਿਹਾ ਕਰੋ ਇਹ ਹਟ ਜਾਏ।
ਜੀ ਬਿਲਕੁਲ।
ਅੱਜ ਮਾਵਾਂ ਆ ਕੇ ਟੀਚਰ ਕੋਲ ਇਹ ਸ਼ਿਕਾਇਤ ਲਾਉਂਦੀਆਂ ਵੀ ਬੱਚਾ ਫੋਨ ਬਹੁਤ ਦੇਖਦਾ, ਇਹਨੂੰ ਹਟਾਓ। ਹੁਣ ਉਹਦੇ ਵਿੱਚ ਬੱਚੇ ਫੋਨ ਦੇ ਨਾਲ ਜੁੜ ਗਏ ਆ, ਦੁਨੀਆ ਸਾਡੀ ਮੁੱਠੀ 'ਚ ਆ ਗਈ ਆ। ਫੋਨ ਦੇ ਵਿੱਚ ਕੀ ਪਿਆ, ਬੱਚੇ ਨੂੰ ਗਿਆਨ ਨਹੀਂ। ਲੇਕਿਨ ਤੁਸੀਂ ਦੇਖਿਆ ਕਰੋਨਾ ਦੇ ਵਿੱਚ ਸਾਰਾ ਕੁਝ ਫੋਨ ਦੇ ਰਾਹੀਂ ਹੀ ਚੱਲਿਆ।
ਜੀ
ਲੇਕਿਨ ਜਿਹੜੀ ਚੀਜ਼ ਸਾਡੇ ਕੋਲ ਡਿਵਾਈਸ ਆ ਗਈ ਆ, ਇਹ ਸਾਧਨ ਆ ਗਿਆ, ਤਕਨੀਕ ਦਾ ਸਾਧਨ ਆ ਗਿਆ, ਸਮੇਂ ਦੇ ਹਾਣੀ ਇੱਕ ਹਥਿਆਰ ਸਾਡੇ ਹੱਥ ਆ ਗਿਆ। ਅਸੀਂ ਦੁਨੀਆ ਦਾ ਹਰ ਗਿਆਨ ਇਹਦੇ ਵਿੱਚੋਂ ਹਾਸਲ ਕਰ ਸਕਦੇ ਹਾਂ, ਪਰ ਚੰਗਾ ਮਾੜਾ ਸਭ ਕੁਝ ਇਹਦੇ ਵਿੱਚ ਪਿਆ। ਹੁਣ ਅੱਜ ਸਾਨੂੰ ਕੀ ਲੋੜ ਆ ਵੀ ਆਪਣੇ ਬੱਚਿਆਂ ਨੂੰ, ਹੁਣ ਇਹਦੇ ਜਿਹੜੇ ਇਫੈਕਟਸ ਹੈਗੇ ਆ ਸਾਡੇ ਬੱਚਿਆਂ ਦੇ, ਜਿੰਨੇ ਵੀ ਵੱਡੇ ਮਨੋਵਿਗਿਆਨੀ ਆ, ਡਾਕਟਰ ਨੇ, ਉਹ ਇਹ ਦੱਸ ਰਹੇ ਨੇ ਕਿ ਬੱਚਿਆਂ ਦੀਆਂ ਅੱਖਾਂ 'ਤੇ ਅਸਰ ਹੋ ਰਿਹਾ, ਦਿਮਾਗ 'ਤੇ ਅਸਰ ਹੋ ਰਿਹਾ, ਮਾਨਸਿਕਤਾ ਵਿਗੜ ਰਹੀ ਆ ਬੱਚਿਆਂ ਦੀ।
ਜੀ ਬਿਲਕੁਲ।
ਵੀ ਬੱਚੇ ਜਿਹੜੇ ਆ, ਉਹ ਜਿਹੜੀ ਸਹਿਣਸ਼ੀਲਤਾ ਖਤਮ ਹੋ ਰਹੀ ਆ, ਜਿਹੜੇ ਗੁਣ ਸੀ ਬੱਚਿਆਂ ਦੇ ਉਹ ਖਤਮ ਹੋ ਰਹੇ, ਬੱਚੇ ਹਿੰਸਕ ਹੋ ਰਹੇ ਨੇ।
ਬਿਲਕੁਲ।
ਇਹ ਚੀਜ਼ਾਂ ਕਰਕੇ ਹੁਣ ਸਾਨੂੰ ਕੀ ਲੋੜ ਆ? ਦੇਖੋ, ਅਸੀਂ ਬਿਮਾਰ ਹੁੰਦੇ, ਡਾਕਟਰ ਸਾਨੂੰ ਗੋਲੀ ਦਿੰਦਾ, ਟੀਕਾ ਲਾਉਂਦਾ। ਇਸੇ ਤਰ੍ਹਾਂ ਅੱਜ ਸਾਨੂੰ ਕੀ ਲੋੜ ਆ? ਸਾਡੇ ਬੱਚਿਆਂ ਨੂੰ ਜਿਹੜੀ ਵਿਸ਼ੇਸ਼ ਤੌਰ 'ਤੇ ਲੋੜ ਆ, ਫੋਨ ਦਾ ਜਿਹੜਾ ਇਸਤੇਮਾਲ ਆ, ਉਹਦਾ ਸਹੀ ਢੰਗ ਕੀ ਆ, ਕਿੰਨਾ ਸਮਾਂ ਕੀ ਆ, ਉਹ ਨਿਸ਼ਚਿਤ ਕਰਨ ਲਈ 24 ਘੰਟਿਆਂ ਦੇ ਵਿੱਚ ਵੱਧ ਤੋਂ ਵੱਧ ਬੱਚਾ 2 ਘੰਟੇ ਫੋਨ ਯੂਜ਼ ਕਰ ਸਕਦਾ, ਇਹ ਤੋਂ ਵੱਧ ਨਹੀਂ।
ਜੀ ਬਿਲਕੁਲ।
ਜੇ ਉਹ ਵੱਧ ਕਰੇਗਾ, ਉਹਦਾ ਨੁਕਸਾਨ ਹੋਏਗਾ। ਹੁਣ ਉਹ ਕਰਨਾ ਕਾਹਦੇ ਵਾਸਤੇ ਆ? ਉਹ ਗਿਆਨ ਹਾਸਲ ਕਰਨ ਵਾਸਤੇ ਕਰ ਸਕਦਾ। ਲੇਕਿਨ ਬੱਚੇ ਕੀ ਕਰ ਰਹੇ ਆ? ਉਹ ਮਨੋਰੰਜਨ ਉਹ ਤੋਂ ਲੈ ਰਹੇ ਆ ਤੇ ਮਾੜੀਆਂ ਚੀਜ਼ਾਂ ਸਿੱਖ ਰਹੇ ਆ। ਚੰਗੀਆਂ ਚੀਜ਼ਾਂ ਸਿੱਖਣ ਵਾਲੇ ਬਹੁਤ ਘੱਟ ਗਿਣਤੀ ਦੇ ਬੱਚੇ।
ਹੁਣ ਅਸੀਂ ਜਦੋਂ ਆਮ ਬੱਚਿਆਂ ਦੀ ਗੱਲ ਕਰਦੇ ਹਾਂ, ਸਧਾਰਨ ਬੱਚਿਆਂ ਦੀ ਗੱਲ ਕਰਦੇ ਹਾਂ, ਇਸ ਬੁਰਾਈ ਤੋਂ ਬਚਣ ਲਈ, ਇਸ ਨੁਕਸਾਨ ਤੋਂ ਬਚਣ ਲਈ ਅਗਰ ਅਸੀਂ ਬੱਚਿਆਂ ਹੱਥ ਚੰਗੀਆਂ ਕਿਤਾਬਾਂ ਦੇਵਾਂਗੇ, ਰੌਚਕ ਕਿਤਾਬਾਂ ਦੇਵਾਂਗੇ, ਦਿਲਚਸਪ ਕਿਤਾਬਾਂ ਦੇਵਾਂਗੇ, ਉਹਨਾਂ ਦੇ ਮਾਨਸਿਕਤਾ ਦੀਆਂ ਹਾਣੀ ਕਿਤਾਬਾਂ ਦੇਵਾਂਗੇ, ਤੇ ਬੱਚਾ ਆਪਣੇ ਆਪ ਇਹ ਤੋਂ ਹਟੇਗਾ, ਹੁਣ ਇਸ ਉਦੇਸ਼ ਨੂੰ ਪੂਰਾ ਕਰਨ ਵਿੱਚ ਕੌਣ ਜ਼ਿੰਮੇਵਾਰ ਆ?
ਦੂਰ ਹਟੂਗਾ।
ਸਭ ਤੋਂ ਪਹਿਲਾਂ ਮਾਪੇ।
ਜੀ।
ਮੈਂ ਮੰਨਦਾ ਅੱਜ ਮਾਪਾ ਬਹੁਤਾ ਨਹੀਂ ਪੜ੍ਹਿਆ ਲਿਖਿਆ, ਪੜ੍ਹਿਆ ਲਿਖਿਆ ਜ਼ਰੂਰ ਆ, ਲੇਕਿਨ ਉਹਨੂੰ ਇਸ ਚੀਜ਼ ਦਾ ਗਿਆਨ ਨਹੀਂ ਕਿ ਮੇਰੇ ਬੱਚੇ ਵਾਸਤੇ ਕਿਹੋ ਜਿਹੀ ਕਿਤਾਬ ਦੀ ਜ਼ਰੂਰਤ ਹੈ। ਵਿਗਿਆਨੀ ਇਹ ਦੱਸਦੇ ਆ, ਹਰ 7 ਸਾਲ ਬਾਅਦ ਬੱਚੇ ਦੀ ਮਾਨਸਿਕਤਾ, ਸਰੀਰ ਦੇ ਵਿੱਚ ਤਬਦੀਲੀ ਆਉਂਦੀ ਹੈ। ਤਬਦੀਲੀ ਦੇ ਅਨੁਸਾਰ ਹੀ ਬੱਚਿਆਂ ਨੂੰ ਉਮਰ ਗੁੱਟ ਅਨੁਸਾਰ ਕਿਤਾਬਾਂ ਦੀ ਜ਼ਰੂਰਤ ਆ। ਪ੍ਰਾਇਮਰੀ ਵਾਲਿਆਂ ਨੂੰ ਵੱਖਰੀ ਵੱਖਰੀ ਕਿਤਾਬਾਂ ਚਾਹੀਦੀਆਂ, ਨਰਸਰੀ ਵਾਲਿਆਂ ਨੂੰ ਵੱਖਰੀਆਂ ਚਾਹੀਦੀਆਂ, ਮਿਡਲ ਵਾਲਿਆਂ ਨੂੰ ਵੱਖਰੀਆਂ, ਸੈਕੰਡਰੀ ਵਾਲਿਆਂ ਨੂੰ ਵੱਖਰੀਆਂ, ਉਸ ਲੈਵਲ ਦੀਆਂ ਕਿਤਾਬਾਂ। ਅਸੀਂ ਨਿੱਕੀਆਂ ਕਰੂੰਬਲਾਂ ਪ੍ਰਕਾਸ਼ਨ ਵੱਲੋਂ, ਸੁਰ ਸੰਗਮ ਵਿੱਦਿਅਕ ਟਰਸਟ ਵੱਲੋਂ ਜਿਹੜਾ ਯਤਨ ਕਰ ਰਹੇ ਹਾਂ, ਉਹ ਇਹ ਕਰ ਰਹੇ ਹਾਂ, ਸਕੂਲਾਂ ਦੇ ਵਿੱਚ ਜਾ ਕੇ, ਹੋਰ ਜਿਹੜੀਆਂ ਵਿੱਦਿਅਕ ਸੰਸਥਾਵਾਂ ਉਹਨਾਂ ਕੋਲ ਜਾ ਕੇ, ਜਿੱਥੇ ਵੀ ਅਦਾਰੇ ਐਜੂਕੇਸ਼ਨ ਲਈ ਕੰਮ ਕਰ ਰਹੇ ਆ, ਬੱਚਿਆਂ ਲਈ ਕੰਮ ਕਰ ਰਹੇ ਆ, ਉਹਨਾਂ ਨਾਲ ਜੁੜ ਕੇ, ਉਹਨਾਂ ਦੀਆਂ ਸੰਸਥਾਵਾਂ ਜਾ ਕੇ ਬੱਚਿਆਂ ਨੂੰ ਪਹਿਲਾਂ ਅਧਿਆਪਕਾਂ ਨੂੰ ਉਹ ਕਿਤਾਬਾਂ ਦਈਏ ਵੀ ਦੇਖੋ ਆਹ ਬੱਚੇ, ਆਹ ਪ੍ਰਾਇਮਰੀ ਵਾਲਿਆਂ ਲਈ ਆ, ਇਹ ਨਰਸਰੀ ਵਾਲਿਆਂ ਲਈ ਆ, ਇਹ ਇਹਨਾਂ ਬੱਚਿਆਂ ਲਈ ਆ, ਉਮਰ ਗੁੱਟ ਅਨੁਸਾਰ ਉਹ ਕਿਤਾਬਾਂ ਅਧਿਆਪਕ ਦੇਖਣ ਅਤੇ ਫਿਰ ਉਹ ਬੱਚਿਆਂ ਨੂੰ ਦੇਣ ਅਤੇ ਬੱਚਿਆਂ ਨੂੰ ਪ੍ਰੇਰਿਤ ਕਰੀਏ।
ਜੀ ਬਿਲਕੁਲ
ਅਤੇ ਦੂਜੇ ਨੰਬਰ 'ਤੇ ਬੱਚਾ ਅੱਜ ਤੁਸੀਂ ਦੇਖਿਆ ਬਈ 50 ਜਾਂ 100 ਰੁਪਈਆ ਖਰਚਣ ਲੱਗਾ ਦੇਖਦਾ ਨਹੀਂ, ਕੁਰਕੁਰੇ, ਲੇਜ਼ ਇਹ ਉਹ ਖਾ ਜਾਂਦਾ, ਕਿਤਾਬ 'ਤੇ ਖਰਚਣ ਲਈ ਤਿਆਰ ਨਹੀਂ। ਉਹਦਾ ਕਾਰਨ ਕੀ ਆ ਕਿ ਨਾ ਤਾਂ ਸਾਡੇ ਘਰਾਂ 'ਚ ਕਿਤਾਬਾਂ ਹੈਗੀਆਂ, ਸਾਡਿਆਂ ਘਰਾਂ ਦੇ ਵਿੱਚ ਵਧੀਆ ਵਧੀਆ ਖਿਡੌਣੇ ਤਾਂ ਪਏ ਆ ਮਹਿੰਗੇ ਬੱਚਿਆਂ ਵਾਸਤੇ, ਲੇਕਿਨ ਕਿਤਾਬ ਨਹੀਂ ਉਹਦੇ ਹਾਣ ਦੀ ਪਈ, ਰਸਾਲਾ ਨਹੀਂ ਉਹਦੇ ਹਾਣ ਦਾ ਪਿਆ।
ਜੀ ਬਿਲਕੁਲ। ਕਿਤਾਬ।
ਇਸੇ ਤਰ੍ਹਾਂ ਸਕੂਲਾਂ ਦੇ ਵਿੱਚ ਲਾਇਬ੍ਰੇਰੀਆਂ ਕਿਤਾਬਾਂ ਦੇ ਨਾਲ ਭਰੀਆਂ ਪਈਆਂ। ਹੁਣ ਉਹਦੇ ਵਿੱਚ ਮਸਲਾ ਇਹ ਆ ਵੀ ਕਿਹੜੀ ਕਿਤਾਬ ਕਿਸ ਬੱਚੇ ਲਈ ਚਾਹੀਦੀ ਆ, ਕਿਸ ਬੱਚੇ ਨੂੰ ਦੇਣੀ ਚਾਹੀਦੀ ਆ, ਇਹ ਅਧਿਆਪਕ ਲਈ ਸਮੱਸਿਆ ਹੈ। ਜਿਹੜੇ ਤਾਂ ਲਿਟਰੇਰੀ ਮਾਈਂਡਡ ਅਧਿਆਪਕ ਨੇ, ਉਹ ਲੱਭ ਲੱਭ ਕੇ ਕਿਤਾਬਾਂ ਦੇ ਰਹੇ ਨੇ। ਜਿਨ੍ਹਾਂ ਦਾ ਲਿਟਰੇਚਰ ਨਾਲ ਕੋਈ ਨਾਤਾ ਨਹੀਂ ਜੁੜਦਾ ਜਾਂ ਜਿਨ੍ਹਾਂ ਦਾ ਸ਼ੌਕ ਨਹੀਂ ਹੈਗਾ, ਉਹ ਉਦਾਸੀਨ ਆ, ਉਹਨਾਂ ਦਾ ਕੋਈ ਮਤਲਬ ਨਹੀਂ, ਲਾਇਬ੍ਰੇਰੀ ਕੀ ਆ, ਪਈ ਰਹੇ ਬੈਠੀ ਰਹੇ। ਜਦ ਕਿ ਲੋੜ ਕੀ ਆ, ਸਭ ਤੋਂ ਵੱਡੀ ਜ਼ਿੰਮੇਵਾਰੀ ਇੱਕ ਅਧਿਆਪਕ ਸਿਰ ਆਉਂਦੀ ਆ, ਉਹ ਸਟੱਡੀ ਕਰੇ ਕਿਤਾਬਾਂ ਨੂੰ, ਕਿਉਂਕਿ ਅਧਿਆਪਕ ਪੜ੍ਹਨੋਂ ਹਟ ਗਏ। ਅਧਿਆਪਕ ਸਿਰਫ ਕੀ ਕਰ ਰਿਹਾ, ਉਹ ਸਿਲੇਬਸ ਕਰ ਰਿਹਾ, ਉਹ ਆਪਣਾ ਸਿਲੇਬਸ ਪੜ੍ਹਾ ਕੇ ਬੱਚੇ ਨੂੰ ਫਸਟ ਸੈਕਿੰਡ ਥਰਡ ਦਵਾਉਣਾ ਚਾਹੁੰਦਾ ਵੀ ਪਹਿਲੇ ਨੰਬਰ 'ਤੇ ਆਵੇ, ਮੇਰੀ ਬੱਲੇ ਬੱਲੇ ਹੋਵੇ। ਲੇਕਿਨ ਐਜੂਕੇਸ਼ਨ ਦਾ ਅਰਥ ਹੈ ਬੱਚੇ ਦਾ ਸਰਬਪੱਖੀ ਵਿਕਾਸ। ਜਦੋਂ ਤੱਕ ਬੱਚੇ ਦੀਆਂ ਛੁਪੀਆਂ ਹੋਈਆਂ ਸੰਭਾਵਨਾਵਾਂ ਉਜਾਗਰ ਨਹੀਂ ਹੁੰਦੀਆਂ, ਇਹਦਾ ਮਤਲਬ ਅਸੀਂ ਉਹਨੂੰ ਐਜੂਕੇਸ਼ਨ ਨਹੀਂ ਦੇ ਰਹੇ। ਸੋ ਲੋੜ ਕੀ ਅੱਜ, ਜੇ ਅਸੀਂ ਬੱਚੇ ਨੂੰ ਸਹੀ ਦਿਸ਼ਾ 'ਤੇ, ਸਹੀ ਮਾਰਗ 'ਤੇ ਤੋਰਨਾ, ਉਹਨੂੰ ਸਰੀਰਕ ਔਰ ਮਾਨਸਿਕ ਤੌਰ 'ਤੇ ਬਲਵਾਨ ਬਣਾਉਣਾ ਹੈ, ਸਮੇਂ ਦਾ ਹਾਣੀ ਬਣਾਉਣਾ ਆ, ਤੇ ਉਹਦੇ ਲਈ ਆਯੂ ਗੁੱਟ ਅਨੁਸਾਰ ਉਹਨਾਂ ਨੂੰ ਕਿਤਾਬਾਂ ਦੇਣੀਆਂ ਪੈਣੀਆਂ। ਕਿਤਾਬਾਂ ਦੇਣ ਵਾਸਤੇ ਪਹਿਲਾ ਯਤਨ ਮਾਪਿਆਂ ਨੂੰ, ਦੂਜਾ ਪ੍ਰਮੁੱਖ ਯਤਨ ਜਿਹੜਾ ਆ ਉਹ ਅਧਿਆਪਕਾਂ ਨੂੰ ਕਰਨਾ ਪੈਣਾ ਕਿ ਉਹਨਾਂ ਦੀ ਮਾਨਸਿਕਤਾ ਦੇ ਅਨੁਸਾਰ ਕਿਤਾਬਾਂ ਅਤੇ ਰਸਾਲੇ ਦਿੱਤੇ ਜਾਣ।
ਮਾਨ ਸਾਹਿਬ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਗੱਲ ਕੀਤੀ ਬੁੱਕਸ ਨੂੰ ਲੈ ਕੇ, ਜਿਹੜਾ ਤੁਸੀਂ ਪ੍ਰੋਜੈਕਟ ਸ਼ੁਰੂ ਕੀਤਾ ਆ, ਉਹ ਜਿਹੜਾ ਲੋਕਾਂ ਲਈ ਹੈ। ਇਹ ਉਹਦੇ ਨਾਲ ਅਸੀਂ ਗੱਲ ਕਰਾਂਗੇ ਮੋਬਾਈਲ ਦੀ ਲੈ ਕੇ, ਜਿਵੇਂ ਤੁਸੀਂ ਮੋਬਾਈਲ ਦੀ ਆ, ਪਰ ਆਪਾਂ ਪਿਛਲੇ ਕਾਫੀ ਸਮੇਂ ਤੋਂ ਦੇਖਿਆ ਗਿਆ ਵੀ ਮੋਬਾਈਲ ਨੂੰ ਹੀ ਇੱਕ ਜਿਹੜਾ ਸਾਧਨ ਬਣਾ ਦਿੱਤਾ ਗਿਆ ਆ ਵੀ ਮੋਬਾਈਲ ਦੇ ਵਿੱਚ ਜਿਹੜੀ ਐਜੂਕੇਸ਼ਨ ਆ ਉਹ ਅਵੇਲੇਬਲ, ਉਹ ਐਜੂਕੇਸ਼ਨ ਮੋਬਾਈਲ ਨੂੰ ਲੈ ਕੇ ਜਿਵੇਂ ਬੱਚਿਆਂ ਦੀਆਂ ਬਹੁਤ ਸਾਰੇ ਪੇਪਰਸ, ਐਗਜ਼ਾਮ ਜਿਹੜੇ ਆ ਉਹ ਮੋਬਾਈਲ ਰਾਹੀਂ ਹੀ ਕੀਤੇ ਜਾਂਦੇ ਆ, ਠੀਕ ਹੈ ਨਾ?
ਜੀ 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 ਹੂੰ ਜੀ।
ਉਹ ਇਸ ਕਰਕੇ ਮੋਬਾਈਲ ਇੱਕ ਲੋੜੀਂਦੀ ਚੀਜ਼ ਬਣਾਤੀ ਹੈ। ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਇਹ ਮੋਬਾਈਲ ਆ ਬੱਚਿਆਂ ਲਈ ਲੋੜੀਂਦੀ ਚੀਜ਼ ਬਣਾਈ ਹੈ?
ਨਹੀਂ ਦੇਖੋ, ਮੰਨ ਲਓ ਕਰਫਿਊ ਲੱਗ ਗਿਆ, ਕਿਸੇ ਵਜ੍ਹਾ ਕਰਕੇ ਸਕੂਲ ਬੰਦ ਹੋ ਗਏ, ਅਸੀਂ ਦੂਜਾ ਸਾਧਨ ਲੱਭਿਆ ਪੜ੍ਹਾਉਣ ਦਾ, ਉਹ ਜ਼ਰੂਰੀ ਆ, ਕਰੋਨਾ ਦੇ ਵਿੱਚ ਇਹ ਜ਼ਰੂਰੀ ਸੀ।
ਜੀ ਜੀ।
ਪਰ ਅੱਜ ਦੀ ਸਥਿਤੀ ਦੇ ਵਿੱਚ ਜਦੋਂ ਅਸੀਂ ਸਭ ਕੁਝ ਸਕੂਲ ਲੱਗ ਰਹੇ ਨੇ, ਕਾਲਜ ਲੱਗ ਰਹੇ ਨੇ, ਜੇ ਅੱਜ ਵੀ ਅਸੀਂ ਬੱਚਿਆਂ ਹੱਥ ਮੋਬਾਈਲ ਹੀ ਦੇਣੇ ਨੇ, ਭਾਵੇਂ ਕਿ ਜਿਹੜੇ ਮਾਡਰਨ ਯੁੱਗ ਆ ਗਿਆ, ਹੋਮਵਰਕ ਵੀ ਬੱਚਿਆਂ ਨੂੰ ਦੇਣ ਲਈ ਆ ਰਿਹਾ ਇਹਦੇ ਉੱਤੇ, ਫੋਨ ਦੇ ਉੱਤੇ, ਲੇਕਿਨ ਇਹਦੀ ਵਰਤੋਂ ਦਾ ਸਮਾਂ ਨਿਸ਼ਚਿਤ ਹੋਣਾ ਜ਼ਰੂਰੀ ਹੈ। ਜੇ ਇਹ ਨਹੀਂ ਵੀ ਇਹਨੂੰ ਛੱਡ ਦੇਣਾ ਸੀ, ਕਿਉਂਕਿ ਲੋੜ ਆਏ ਹੋ ਸਾਡੀ, excess of everything is bad. ਜਦੋਂ ਅਸੀਂ ਲక్ష్ਮਣ ਰੇਖਾ ਪਾਰ ਕਰਾਂਗੇ ਫਿਰ ਸਮੱਸਿਆਵਾਂ ਪੈਦਾ ਹੋਣਗੀਆਂ।
ਫਿਰ ਨੁਕਸਾਨ।
ਇਹ ਚੀਜ਼
ਮਾਨ ਸਾਹਿਬ, ਜਿਹੜਾ ਤੁਹਾਡਾ ਪ੍ਰੋਜੈਕਟ ਆ ਇਹਦੇ ਲਈ ਤੁਸੀਂ ਕਿੰਨਾ ਕੁ ਬਜਟ ਰੱਖਿਆ ਔਰ ਕੀ ਤੁਹਾਨੂੰ ਸਹਿਯੋਗੀ ਸੰਸਥਾਵਾਂ ਵੀ ਨਾਲ ਸਹਿਯੋਗ ਲਓਗੇ ਜਾਂ ਆਉਣ ਵਾਲੇ ਸਮੇਂ 'ਚ ਤੁਸੀਂ ਉਹਦੇ ਲਈ ਤਿਆਰ ਕਰੋਗੇ?
ਦੇਖੋ, ਮੇਰਾ ਅਜਨੋਹਾ ਸਾਹਿਬ ਤੁਹਾਨੂੰ ਤਾਂ ਪਤਾ ਹੀ ਆ, ਪਿਛਲੇ 30-35 ਸਾਲ ਤੋਂ ਇਸ ਖੇਤਰ 'ਚ ਸਰਗਰਮ ਹਾਂ।
ਜੀ ਜੀ
ਮੇਰੇ ਦੋ ਚਾਰ ਜਿਹੜੇ ਦੋਸਤ ਮਿੱਤਰ ਨੇ ਉਹ ਸਹਿਯੋਗ ਕਰਦੇ ਨੇ। ਆਮ ਜਨਤਾ, ਅਸੀਂ ਆਮ ਲੋਕ ਅਵੇਅਰ ਨਹੀਂ।
ਜੀ।
ਸਾਹਿਤ ਦੀ, ਬਾਲ ਸਾਹਿਤ ਦੀ ਬੱਚੇ ਦੇ ਜੀਵਨ 'ਚ ਲੋੜ ਕਿੰਨੀ ਆ, ਇਹ ਸਾਨੂੰ ਨਹੀਂ ਪਤਾ। ਇਸੇ ਕਰਕੇ ਅਸੀਂ ਜਿਹੜਾ ਬੱਚਿਆਂ ਬਾਰੇ ਬਾਲ ਰਸਾਲਿਆਂ ਦੀ ਗੱਲ, ਬਾਲ ਪੁਸਤਕਾਂ ਦੀ ਗੱਲ ਕਰਨ ਨੂੰ ਤਿਆਰ ਹੀ ਨਹੀਂ, ਨਾ ਸਮਝਣ ਨੂੰ ਤਿਆਰ। ਬਾਹਰਲੇ ਦੇਸ਼ਾਂ 'ਚ ਤੁਸੀਂ ਜਾਓ, ਉੱਥੇ ਹਰ ਘਰ ਦੇ ਬਜਟ ਵਿੱਚ ਬੱਚਿਆਂ ਵਾਸਤੇ ਕਿਤਾਬਾਂ ਦਾ, ਰਸਾਲਿਆਂ ਦਾ ਬਜਟ ਰੱਖਿਆ ਜਾਂਦਾ। ਇਸੇ ਕਰਕੇ ਉਹ ਬੱਚੇ ਜਿਹੜੇ ਸਾਡੇ ਬੱਚਿਆਂ ਨਾਲੋਂ ਵੱਖ-ਵੱਖ ਖੇਤਰਾਂ 'ਚ ਅੱਗੇ ਨਿਕਲਦੇ ਨੇ। ਅਤੇ ਲੋੜ ਵੀ ਅੱਜ ਸਾਨੂੰ ਇਹੀ ਆ ਕਿ ਅਸੀਂ ਬੱਚੇ ਦੀ ਸ਼ਖਸੀਅਤ ਨੂੰ ਵਿਕਸਿਤ ਕਰਨ ਲਈ, ਬੱਚੇ ਨੂੰ ਅਜੋਕੇ ਯੁੱਗ ਦਾ ਹਾਣੀ ਬਣਾਉਣ ਲਈ ਉਹਨੂੰ ਕਿਤਾਬਾਂ ਦਈਏ, ਰਸਾਲੇ ਦਈਏ, ਤਾਂ ਕਿ ਉਹਦੀ ਜਿਹੜੀ ਵੀ ਉਹਦੇ ਅੰਦਰ ਕਲਾ ਆ ਉਹ ਉੱਭਰੇ।
ਮਾਨ ਸਾਹਿਬ, ਤੁਸੀਂ ਬਹੁਤ ਜਿਹੜੀ ਸਮੇਂ ਦੇ ਅਨੁਸਾਰ ਚਿੰਤਾ ਵੀ ਕਰਦੇ ਹੋ, ਚਿੰਤਨ ਵੀ ਕਰਦੇ ਹੋ। ਇਸ ਗੁਫ਼ਤਗੂ ਤੇ ਪਹਿਲਾਂ ਅਸੀਂ ਕੁਛ ਇੱਕ ਗੱਲਬਾਤ ਕਰਦੇ ਸੀ ਜਿਹਦੇ ਵਿੱਚ ਇੱਕ ਦੇਖਿਆ ਗਿਆ ਸਰਕਾਰ ਵੱਲੋਂ ਉਪਰਾਲਾ ਜਿਹੜਾ ਕੀਤਾ ਗਿਆ ਵੀ ਬੱਚਿਆਂ ਨੂੰ ਫੇਲ ਹੀ ਨਹੀਂ ਕਰਨਾ 8ਵੀਂ ਤੱਕ, 10ਵੀਂ ਤੱਕ, ਬੱਚਿਆਂ ਨੂੰ ਘੱਟ ਮਾਰਕਸ। ਦੋ ਲੈਵਲ ਦੀ ਅਸੀਂ ਗੱਲ ਕੀਤੀ ਸੀ, ਇੱਕ ਲੈਵਲ ਜਿਹੜਾ ਹਾਇਰ ਲੈਵਲ ਆ ਗਿਆ, ਇੱਕ ਜਿਹੜਾ ਨੀਚੇ ਵਾਲਾ ਲੈਵਲ ਆ ਗਿਆ। ਮਿਡਲ ਲੈਵਲ ਨੂੰ ਜਿਹੜਾ ਖਤਮ ਕਰਦੀ ਆ, ਚਾਹੇ ਉਹ ਸਰਕਾਰ ਦੀਆਂ ਪਾਲਿਸੀਜ਼ ਪੋਜ਼ੀਟਿਵ ਹੋਣ ਚਾਹੇ ਨੈਗੇਟਿਵ ਹੋਣ। ਇਹ ਸਾਡੇ ਸਮਾਜ ਲਈ ਬੜੀ ਚਿੰਤਾ ਦਾ ਵਿਸ਼ਾ ਹੈ। ਜਿਹੜੀ ਆਉਣ ਵਾਲੀ ਪੀੜ੍ਹੀ ਹੈ ਸਾਡੀ, ਉਹ ਜ਼ਿਆਦਾਤਰ ਜਿਹੜੀ ਆ ਉਹ ਲੇਬਰ ਪੈਦਾ ਹੋ ਰਹੀ ਆ, ਬੱਚਿਆਂ ਦਾ ਇੰਟਰਸਟ ਘੱਟ ਰਿਹਾ।
ਬਿਲਕੁਲ।
ਤੁਸੀਂ ਇੱਕ ਸੀਨੀਅਰ ਟੀਚਰ ਵੀ ਹੋ ਅਤੇ ਨਾਲ ਦੀ ਨਾਲ ਜਿਹੜਾ ਤੁਸੀਂ ਸੇਵਾ ਮੁਕਤੀ ਦੇ ਦੌਰਾਨ ਆਪਣੀ ਨੌਕਰੀ ਦੌਰਾਨ ਬੱਚਿਆਂ ਨੂੰ, ਬਹੁਤ ਸਾਰੇ ਬੱਚਿਆਂ ਨੂੰ ਪੜ੍ਹਾਇਆ ਵੀ ਹੈ, ਅਤੇ ਹੁਣ ਸੇਵਾ ਮੁਕਤੀ ਤੋਂ ਬਾਅਦ ਵੀ ਤੁਸੀਂ ਪੜ੍ਹਾਈ ਵੱਲੋਂ ਆਪਣੀ ਪੂਰੀ ਤਵੱਕੋ ਦੇ ਰਹੇ ਹੋ ਤਾਂ ਕਿ ਬੱਚੇ ਜਿਹੜੇ ਆ ਕਿਤੇ ਨਾ ਕਿਤੇ ਤੁਸੀਂ ਸੇਧ ਦਿੰਦੇ ਹੋ। ਇਹ ਕਿੰਨੀ ਕੁ ਗੱਲ ਆ ਸਾਡੇ ਸਮਾਜ ਲਈ ਜਿਹੜੀ ਹੈ ਹਿੱਤ ਦੀ ਹੈ ਜਾਂ ਘਾਤਕ ਹੋ ਸਕਦੀ ਹੈ ਜਿਹੜੀਆਂ ਪਾਲਿਸੀਜ਼ ਹੈਗੀਆਂ?
ਡਾਕਟਰ ਅਜਨੋਹਾ ਜੀ, 10ਵੀਂ, 12ਵੀਂ, BA, MA ਪਾਸ ਕਰ ਜਾਣਾ ਇੱਕ ਵਿਸ਼ਾ ਹੈ।
ਜੀ।
ਬੱਚੇ ਦਾ ਮਨੁੱਖ ਬਣਨਾ ਦੂਸਰਾ ਵਿਸ਼ਾ ਹੈ।
ਜੀ।
ਐਜੂਕੇਸ਼ਨ ਜਿਹੜੀ ਆ, ਜਦੋਂ ਵੱਖ-ਵੱਖ ਜਿਹੜੇ ਸਾਡੇ ਸਿੱਖਿਆ ਸ਼ਾਸਤਰੀ ਹੋਏ ਆ, ਉਹਨਾਂ ਬਾਰੇ ਅਸੀਂ ਗੱਲ ਕਰਦੇ ਹਾਂ, ਉਹਨਾਂ ਦੀ ਫਿਲੋਸਫੀ ਨੂੰ ਦੇਖਦੇ ਹਾਂ, ਤਾਂ ਉਹ ਇਹ ਦੱਸਦੇ ਆ ਵੀ ਭਾਈ ਬੱਚੇ ਦਾ ਸਰਬਪੱਖੀ ਵਿਕਾਸ ਕਰਨਾ ਐਜੂਕੇਸ਼ਨ।
ਜੀ।
ਉਹ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ, ਬੌਧਿਕ ਤੌਰ 'ਤੇ ਤਕੜਾ ਹੋਵੇ ਔਰ ਸਮੇਂ ਨੂੰ ਸਮਝ ਸਕਦਾ ਹੋਵੇ, ਹਾਲਾਤਾਂ ਨੂੰ ਸਮਝ ਸਕਦਾ ਹੋਵੇ, ਹਰ ਤਰ੍ਹਾਂ ਦੇ ਵਾਤਾਵਰਣ ਦੇ ਲਈ ਤਿਆਰ ਹੋਵੇ, ਉਹ ਵਾਤਾਵਰਣ ਦੇ ਵਿੱਚ ਐਡਜਸਟ ਕਰ ਸਕਦਾ ਹੋਵੇ ਵੀ ਮੈਂ ਇਸ ਸਮੇਂ 'ਚੋਂ ਕਿੱਦਾਂ ਗੁਜ਼ਰਨਾ ਹੈ ਅਤੇ ਉਹ ਸਫਲਤਾ ਨਾਲ ਕਿੱਦਾਂ ਲੰਘਣਾ। ਇੱਕ ਸਫਲ ਇਨਸਾਨ ਬਣਨ ਵਾਸਤੇ ਜਿਹੜੀ ਸਿੱਖਿਆ ਆ, ਉਹਦਾ ਨਰੋਆ ਹੋਣਾ ਬਹੁਤ ਜ਼ਰੂਰੀ ਆ। ਜਿਵੇਂ ਤੁਸੀਂ ਗੱਲ ਕੀਤੀ ਵੀ 8ਵੀਂ ਤੱਕ ਅਸੀਂ ਫੇਲ ਨਹੀਂ ਕਰਨਾ, ਅੱਜ ਤਾਂ ਇਹ ਵੀ ਨੀਤੀਆਂ ਚੱਲਣ ਲੱਗ ਪਈਆਂ ਵੀ ਕਿਸੇ ਨੂੰ ਫੇਲ ਹੀ ਨਹੀਂ ਕਰਨਾ।
ਜੀ ਬਿਲਕੁਲ।
ਕਿਉਂ? ਇੱਕ ਅਧਿਆਪਕ ਹੋਣ ਦੇ ਨਾਤੇ ਸਰਕਾਰ ਕੀ ਚਾਹੁੰਦੀ ਆ ਬਈ ਸਾਨੂੰ ਰਿਜ਼ਲਟ ਸਭ ਤੋਂ ਵਧੀਆ ਚਾਹੀਦਾ, ਵਧੀਆ ਰਿਜ਼ਲਟ ਆਵੇ। ਮਾਸਟਰ ਕੀ ਚਾਹੁੰਦਾ? ਮੇਰੇ ਸਾਰੇ ਬੱਚੇ ਪਾਸ ਹੋਣ, ਮੈਰਿਟ 'ਚ ਆਉਣ, ਫਸਟ ਡਿਵੀਜ਼ਨ ਲੈਣ। ਮਾਪੇ ਕੀ ਚਾਹੁੰਦੇ? ਮੇਰਾ ਬੱਚਾ ਪਾਸ ਹੋਵੇ।
ਪਾਸ ਹੋਵੇ, ਹਾਂ ਯਸ।
ਹੁਣ ਜੇ ਸਾਰੇ ਪਾਸ ਹੋਣਾ ਹੀ ਚਾਹੁੰਦੇ ਆ ਤੇ ਸਰਕਾਰਾਂ ਨੇ ਨੀਤੀਆਂ ਵੀ ਇਹੀ ਬਣਾਤੀਆਂ ਵੀ ਸਾਰੇ ਪਾਸ ਕਰ ਦਿਓ।
ਸਾਰੇ ਕੁਝ ਕਰ ਦਿਓ।
ਪਰ ਜਦੋਂ IIT ਦੀ ਗੱਲ ਹੁੰਦੀ ਆ, ਨੀਟ ਦੀ ਗੱਲ ਹੁੰਦੀ ਆ, UPSC ਦੀ ਗੱਲ ਹੁੰਦੀ ਆ, IPS ਦੀ ਗੱਲ ਹੁੰਦੀ ਆ, PCS ਦੀ ਗੱਲ ਹੁੰਦੀ ਆ, ਉੱਥੇ ਸਾਡੇ ਬੱਚੇ ਕਿੰਨੇ ਨਿਕਲਦੇ?
ਜੀ ਬਿਲਕੁਲ।
ਸਵਾਲ ਇਹ ਪੈਦਾ ਹੁੰਦਾ ਕਿ ਸਾਡੀ ਐਜੂਕੇਸ਼ਨ ਨੇ ਉਸ ਲੈਵਲ ਦੇ ਬੱਚੇ ਪੈਦਾ ਕੀਤੇ ਜਾਂ ਨਹੀਂ?
ਮਾਨ ਸਾਹਿਬ, ਤੁਹਾਡੀ ਗੱਲ ਬਹੁਤ ਵਧੀਆ ਆ, ਪਰ ਅਸੀਂ ਹੁਣ ਵੀ ਮੌਜੂਦਾ ਸਮੇਂ ਵੀ ਦੇਖਦੇ ਹਾਂ, ਵੈਸੇ ਵੀ ਜਿਹੜਾ IAS, IPS, PCS, PPS ਜਾਂ ਹੋਰ ਕੋਈ ਜਿਹੜੇ ਬੱਚੇ ਹਾਇਰ ਐਜੂਕੇਸ਼ਨ ਆ, ਪੰਜਾਬ ਦੇ ਵਿੱਚੋਂ ਬਹੁਤ ਘੱਟ ਨਿਕਲਦੇ ਆ। ਪਰ ਫਿਰ ਵੀ ਇਸ ਵਾਰ ਜਿਹੜਾ ਦੇਖਿਆ ਗਿਆ, ਲੜਕੀਆਂ ਨੇ ਬੜਾ ਮਾਰਕਾ ਮਾਰਿਆ, ਚਾਹੇ ਉਹ ਪਲੱਸ 1 ਸੀਗੀ, ਚਾਹੇ BSc, ਚਾਹੇ MSc, ਚਾਹੇ MCom, ਜੋ ਵੀ ਜਿਹੜੀ ਹਾਇਰ ਐਜੂਕੇਸ਼ਨ ਸੀਗੀ ਉਹਦੇ 'ਚ ਮਾਰਕਾ ਮਾਰਿਆ। ਪਰ ਉਹਦੇ ਲਈ ਉਹਨਾਂ ਨੂੰ ਉਹਨਾਂ ਦੇ ਲੈਵਲ ਦੀ ਕਿਤੇ ਨਾ ਕਿਤੇ ਜਿਹੜੀ ਜੋਬ ਕਹਿ ਸਕਦੇ ਹਾਂ ਜਾਂ ਉਹਨਾਂ ਨੂੰ ਕਿਤੇ ਪੜ੍ਹਾਈ, ਜਿਵੇਂ MBBS ਕਰਨੀ ਆ, ਪਿਛਲੇ ਸਮੇਂ ਦੇ ਸਿਰਫ ਤੇ ਸਿਰਫ 3 ਮੈਡੀਕਲ ਕਾਲਜ ਸੀਗੇ ਪੰਜਾਬ ਦੇ ਵਿੱਚ। ਹੁਣ ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜਾ ਇਹ 3 ਮੈਡੀਕਲ ਹੋਰ ਲਿਆਂਦੇ ਆਪਣੇ ਤੇਜ਼ ਕਾਰਜਕਾਲ ਦੇ ਦੌਰਾਨ।
ਜੀ ਜੀ।
ਇਹਦੇ ਨਾਲ ਵੀ ਜਿਹੜਾ ਕਾਫੀ ਪ੍ਰਭਾਵ ਹੋਇਆ ਵੀ ਜਿਹੜੇ ਬੱਚੇ ਮੈਡੀਕਲ ਕਰਨਾ ਚਾਹੁੰਦੇ ਆ, MBBS, ਜਾਂ ਜਿਵੇਂ ਤੁਸੀਂ ਟੈਸਟ ਦੱਸਿਆ, ਨੀਟ ਦਾ ਦੱਸਿਆ, ਜਾਂ ਹੋਰ ਜਿਹੜੇ PMT ਵਗੈਰਾ ਜਿਹੜੇ ਟੈਸਟ ਹੁਣ ਜ਼ਿਆਦਾ ਉਹ ਕਰ ਦਿੱਤੇ ਆ, ਉਹਨਾਂ ਨੂੰ ਲੈ ਕੇ ਜਿਹੜਾ ਲੋਕਾਂ ਲਈ ਸਾਡੇ ਬੱਚਿਆਂ ਨੂੰ ਐਜੂਕੇਸ਼ਨ ਜਿਹੜੀ ਆ ਉਹ ਕਿਸ ਤਰ੍ਹਾਂ ਜਿਹੜਾ ਇੱਕ ਚਿੰਤਾ ਦਾ ਵਿਸ਼ਾ ਹੈ ਦੂਸਰਿਆਂ ਸਟੇਟਾਂ ਦੇ ਮੁਕਾਬਲੇ।
ਭਾਰਤ ਦੇ ਸੰਵਿਧਾਨ 'ਚ ਡਾਇਰੈਕਟਿਵ ਪ੍ਰਿੰਸੀਪਲਸ ਆ, ਜਿਹਦੇ ਵਿੱਚ ਸਰਕਾਰ ਲਈ ਕੁਝ ਹਦਾਇਤਾਂ ਵੀ ਤੁਸੀਂ ਇੱਦਾਂ ਕੰਮ ਕਰਨਾ।
ਜੀ।
ਉਹਦੇ ਵਿੱਚ ਜਿਹੜੇ ਮੁੱਖ ਸਿਧਾਂਤ ਵਾ, ਉਹ ਇਹ ਆ ਕਿ ਹਰ ਸਟੇਟ ਜਿਹੜੀ ਆ ਵੈਲਫੇਅਰ ਸਟੇਟ ਹੋਏਗੀ, ਕਲਿਆਣਕਾਰੀ ਰਾਜ।
ਜੀ। ਹਾਂਜੀ,
ਹੁਣ ਕਲਿਆਣ ਜਨਤਾ ਦਾ ਕਿੱਦਾਂ ਹੋਣਾ? ਉਹ ਮੁੱਖ ਦੋ ਗੱਲਾਂ ਆ, ਸਿਹਤ ਤੇ ਸਿੱਖਿਆ।
ਸਿੱਖਿਆ ਜੀ, ਬਿਲਕੁਲ।
ਅਗਰ ਅਸੀਂ ਸਿਹਤ ਪੱਖੋਂ ਤਕੜੇ ਹੋਵਾਂਗੇ, ਸਾਡੀ ਸਿੱਖਿਆ ਵਧੀਆ ਹੋਏਗੀ। ਜੇ ਸਾਡੀ ਸਿੱਖਿਆ ਵਧੀਆ ਹੋਏਗੀ, ਸਾਡਾ ਦੇਸ਼, ਕੌਮ, ਆਲਾ ਦੁਆਲਾ ਰਾਜ ਸਾਰਾ ਵਧੀਆ ਹੋਏਗਾ।
ਵਧੀਆ ਵਧੀਆ।
ਜਦੋਂ ਤੱਕ ਵਧੀਆ ਸਿੱਖਿਆ ਲੈ ਕੇ ਸਾਡੀ ਨੌਜਵਾਨ ਪੀੜ੍ਹੀ ਅੱਗੇ ਵਾਗਡੋਰ ਨਹੀਂ ਸੰਭਾਲਦੀ, ਉਦੋਂ ਤੱਕ ਸਾਡੇ ਦੇਸ਼ ਦੀ ਜਿਹੜੀ ਹਾਲਤ ਵਾ ਉਹ ਤਰਾਸਦੀ ਭਰੀ ਰਹਿਣੀ ਆ। ਜਿਵੇਂ ਤੁਸੀਂ ਗੱਲ ਕੀਤੀ ਕਿ ਸਰਕਾਰਾਂ ਨੇ ਹੁਣ ਸਹੂਲਤਾਂ ਪੈਦਾ ਕੀਤੀਆਂ, ਸਹੂਲਤਾਂ ਦੇ ਨਾਲ ਬੱਚਿਆਂ ਨੂੰ ਲਾਭ ਲੈਣਾ ਬਹੁਤ ਜ਼ਰੂਰੀ ਆ।
ਜੀ।
ਤੁਸੀਂ ਤਿੰਨ ਕਾਲਜ ਪੁਰਾਣੇ ਸੀਗੇ ਪਹਿਲਾਂ, ਤਿੰਨ ਕਾਲਜ ਹੁਣ ਦੁਆਬੇ 'ਚ ਖੁੱਲ੍ਹ ਗਏ, ਹੁਸ਼ਿਆਰਪੁਰ ਖੁੱਲ੍ਹ ਰਿਹਾ, ਕਪੂਰਥਲੇ ਖੁੱਲ੍ਹ ਰਿਹਾ, ਨਵੇਂ ਸ਼ਹਿਰ ਖੁੱਲ੍ਹ ਰਿਹਾ, ਇਹ ਖੁੱਲ੍ਹ ਰਹੇ ਨੇ ਅਤੇ ਬੜੀ ਅੱਛੀ ਗੱਲ ਆ, ਸ਼ਾਬਾਸ਼ ਇਹ ਆ ਕਿ ਸਰਕਾਰਾਂ ਇਸ ਵਿਸ਼ੇ 'ਤੇ ਗੌਰ ਕਰ ਰਹੀਆਂ, ਉਹਨਾਂ ਨੂੰ ਸ਼ਾਬਾਸ਼ ਦੇਣੀ ਬਣਦੀ ਆ।
ਹਾਂਜੀ, ਖੁੱਲ ਰਹੇ ਹਾਲੇ ਅੰਡਰ ਪ੍ਰੋਸੈਸ। ਹਾਂਜੀ, ਹਾਂ ਜੀ, ਬਿਲਕੁਲ ਬਿਲਕੁਲ
ਮਸਲਾ ਕੀ ਆ ਕਿ ਇਹ ਪ੍ਰੋਜੈਕਟ ਕਿੰਨੇ ਚਿਰ 'ਚ ਕੰਪਲੀਟ ਹੁੰਦੇ ਆ, ਇਹ ਪ੍ਰੋਜੈਕਟ ਕਿੰਨੇ ਸਮੇਂ ਤੋਂ ਬਾਅਦ ਲੋਕਾਂ ਦੇ ਭਲੇ ਲਈ ਕੰਮ ਕਰਦੇ ਨੇ।
ਜੀ
ਸੋ ਸਹੂਲਤਾਂ ਦੇਣਾ ਸਰਕਾਰਾਂ ਦੀ ਜ਼ਿੰਮੇਵਾਰੀ ਆ, ਪਰ ਇੱਕ ਗੱਲ ਇਹਦੇ ਨਾਲ ਹੀ ਜੁੜਦੀ ਆ, ਸ਼ਾਇਦ ਤੁਸੀਂ ਅਗਲਾ ਸਵਾਲ ਕਰ ਦੋ, ਮੈਂ ਪਹਿਲਾਂ ਹੀ ਕਹਿ ਦਿੰਦਾ ਕਿ ਮੁਫਤ ਕਿਸੇ ਨੂੰ ਕੁਛ ਨਹੀਂ ਮਿਲਣਾ ਚਾਹੀਦਾ।
ਜੀ, ਯੈਸ, ਬਿਲਕੁਲ, ਹਾਂ
ਕੰਟਰੋਲ ਰੇਟ 'ਤੇ ਉਹ ਹਰ ਇੱਕ ਨੂੰ ਦਿਓ, ਕਿਉਂਕਿ ਉਹਦੀ ਕਦਰ ਹੋਏਗੀ।
ਹਾਂ ਬਿਲਕੁਲ। ਜੋ ਵਾਜਬ ਰੇਟ 'ਤੇ ਜਾਂ ਵਾਜਬ ਸਮੇਂ 'ਤੇ ਜਿਹੜੀ ਸਹੀ ਚੀਜ਼ ਦਿੱਤੀ ਜਾਵੇ, ਉਹਦੇ ਨਾਲ ਜ਼ਿਆਦਾ ਉਹਦੀ ਕਦਰ ਹੁੰਦੀ।
ਹਾਂ,
ਜਦੋਂ ਫ੍ਰੀ ਆਫ ਕਾਸਟ ਦਿੱਤੀ ਜਾਂਦੀ ਹੈ ਤੇ ਉਹਦੀ ਕਦਰ ਜਿਹੜੀ ਘੱਟ ਜਾਂਦੀ ਹੈ, ਚਾਹੇ ਉਹ ਮੁਫਤ ਦਾ ਅਨਾਜ ਹੋਵੇ, ਚਾਹੇ ਉਹ ਬਿਜਲੀ ਦਾ ਬਿੱਲ ਹੋਵੇ ਜਾਂ ਕੋਈ ਵੀ ਸਹੂਲਤ ਹੋਵੇ।
ਕੁਛ ਵੀ ਹੋਵੇ, ਬਿਲਕੁਲ ਸਹੀ।
ਸੋ ਇਹਦੇ ਨਾਲ ਜ਼ਰੂਰ ਚਾਹੀਦੀ ਆ, ਚਾਹੇ ਬਿਜਲੀ ਦੇ ਬਿੱਲ ਹੋਣ। ਸੋ ਮਾਨ ਸਾਹਿਬ, ਇਸ ਗੁਫ਼ਤਗੂ ਦੇ ਦੌਰਾਨ ਹੋਰ ਕੋਈ ਗੱਲ ਜਿਹੜੀ ਅਸੀਂ ਵਿਸਰ ਗਏ ਹਾਂ, ਤੁਸੀਂ ਦੱਸਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ, ਜਾਂ ਕਿਸੇ ਤਰ੍ਹਾਂ ਹੋਰ ਕੋਈ ਗੱਲ ਕਿਸੇ ਵੀ ਤਰ੍ਹਾਂ ਦੀ?
ਹਾਂਜੀ ਡਾਕਟਰ ਦਲਜੀਤ ਸਿੰਘ ਜੀ, ਗੱਲ ਇਹੀ ਆ ਕਿ ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਮਾਪਿਆਂ ਨੂੰ, ਅਧਿਆਪਕਾਂ ਨੂੰ ਅਤੇ ਵਿੱਦਿਅਕ ਸੰਸਥਾਵਾਂ ਦੇ ਮੁਖੀਆਂ ਨੂੰ ਕਿ ਭਾਈ ਸਿਰਫ ਅਤੇ ਸਿਰਫ ਬੱਚੇ ਨੂੰ ਸਿਲੇਬਸ ਤੱਕ ਸੀਮਤ ਨਾ ਕਰੋ, ਬੱਚੇ ਦਾ ਜਿਹੜਾ ਮਾਨਸਿਕ ਦਾਇਰਾ ਹੈ ਉਹਨੂੰ ਵਿਸ਼ਾਲ ਕਰੋ।
ਵਿਸ਼ਾਲ
ਮਾਨਸਿਕ ਦਾਇਰਾ ਤਦ ਹੀ ਵਿਸ਼ਾਲ ਹੋਊਗਾ ਜੇ ਬੱਚਾ ਸਿਲੇਬਸ ਤੋਂ ਇਲਾਵਾ ਕੁਛ ਪੜ੍ਹੇਗਾ, ਅਖਬਾਰਾਂ ਪੜ੍ਹੇਗਾ, ਰਸਾਲੇ ਪੜ੍ਹੇਗਾ, ਵਧੀਆ ਕਿਤਾਬਾਂ ਪੜ੍ਹੇਗਾ, ਅਤੇ ਉਹਦਾ ਗਿਆਨ ਦਾ ਦਾਇਰਾ ਵੱਡਾ ਹੋ ਜਾਏਗਾ, ਉਹਦਾ ਤਜਰਬੇ ਵੱਡੇ ਹੋਣੇ। ਜਦੋਂ ਮੈਂ ਇੱਕ ਕਿਤਾਬ ਪੜ੍ਹਦਾ, ਮੈਂ ਇੱਕ ਕਿਤਾਬ ਪੜ੍ਹਨ ਨਾਲ ਦੁਨੀਆ ਦੀ ਸੈਰ ਕਰ ਲੈਂਦਾ ਅਤੇ ਦੁਨੀਆ ਦੇ ਮਹਾਨ ਵਿਅਕਤੀਆਂ ਨਾਲ ਮੇਰੀ ਵਾਰਤਾਲਾਪ ਹੋ ਜਾਂਦੀ ਹੈ।
ਜੀ ਜੀ ਬਿਲਕੁਲ
ਉਹ ਜੋ ਕਿਤਾਬ ਦੇ ਵਿੱਚ ਲਿਖਿਆ ਹੈ ਨਾ, ਉਹ ਮਹਾਂਪੁਰਸ਼ਾਂ ਦੇ ਨਾਲ ਮੇਰਾ ਸੰਵਾਦ ਰਚ ਜਾਂਦਾ, ਉਹਨਾਂ ਦੇ ਮਹਾਂਪੁਰਸ਼ਾਂ ਦੀਆਂ ਜੀਵਨੀਆਂ ਤੋਂ ਮੈਨੂੰ ਪ੍ਰੇਰਨਾ ਮਿਲਦੀ ਹੈ, ਅੱਗੇ ਵਧਣ ਦਾ ਰਾਹ ਮਿਲਦਾ ਹੈ। ਔਰ ਕਿਤਾਬ ਦਾ ਜੀਵਨ 'ਚ ਐਡਾ ਵੱਡਾ ਰੋਲ ਆ ਕਿ ਉਹ ਤੁਹਾਨੂੰ ਆਤਮਘਾਤ ਕਰਨ ਗਿਆਂ ਨੂੰ ਰੋਕ ਲੈਂਦੀ ਆ, ਉਹ ਢੇਰੀ ਢਾਹ ਚੁੱਕੇ ਵਿਅਕਤੀਆਂ ਨੂੰ ਲੜਨ ਲਈ ਤਿਆਰ ਕਰ ਦਿੰਦੀ ਆ।
ਬਿਲਕੁਲ। ਪੜ੍ਹਾਈ ਜਿਹੜੀ ਐਜੂਕੇਸ਼ਨ ਆ, ਹੌਸਲਾ ਬੁਲੰਦ
ਜਿਹੜੇ ਲੋਕ ਮਰਨ ਜਾ ਰਹੇ ਹੁੰਦੇ ਆ, ਬਿਮਾਰ ਪਏ ਹੁੰਦੇ ਆ, ਸਾਹਿਤ ਇੱਕ ਸੰਜੀਵਨੀ ਆ। ਡਾਕਟਰ ਜੰਗ ਬਹਾਦਰ ਗੋਇਲ ਦੀ ਕਿਤਾਬ ਆ ਸਾਹਿਤ ਸੰਜੀਵਨੀ, ਉਹ ਤੁਸੀਂ ਪੜ੍ਹ ਕੇ ਦੇਖੋ, ਉਹ ਦੁਨੀਆ ਦੇ ਉਹਨਾਂ ਲੋਕਾਂ ਬਾਰੇ ਲਿਖਿਆ ਜਿਹੜੇ ਮਰ ਰਹੇ ਸੀਗੇ, ਉਹਨੇ ਕਿਤਾਬਾਂ ਪੜ੍ਹੀਆਂ, ਉਹ ਤਕੜੇ ਹੋ ਗਏ ਔਰ ਕੰਮ ਕਰਨ ਲੱਗ ਪਏ।
ਜੀ।
ਸੋ ਇਹ ਆ, ਇੱਕੋ ਬੇਨਤੀ ਆ ਕਿ ਸਿਲੇਬਸ ਤੋਂ ਇਲਾਵਾ ਵੀ ਬੱਚਿਆਂ ਨੂੰ ਕਿਤਾਬਾਂ ਦਿਓ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਲੇਖਕ ਬੁੱਧੀਜੀਵੀ ਬਲਜਿੰਦਰ ਮਾਨ ਜੀ, ਜਿਨ੍ਹਾਂ ਨੇ ਮੌਜੂਦਾ ਹਾਲਾਤਾਂ 'ਤੇ ਜਿੱਥੇ ਚਿੰਤਾ ਕੀਤੀ, ਚਿੰਤਨ ਵੀ ਕੀਤਾ, ਸਮਾਧਾਨ ਵੀ ਦੱਸਿਆ ਤੇ ਨਾਲ ਦੀ ਨਾਲ ਜਿਹੜਾ ਉਹਨਾਂ ਨੇ ਪ੍ਰੋਜੈਕਟ ਸ਼ੁਰੂ ਕੀਤਾ, ਮੌਜੂਦਾ ਯੁੱਗ ਦੇ ਦੌਰਾਨ ਜਿਹੜੇ ਬੱਚੇ ਜ਼ਿਆਦਾਤਰ ਮੋਬਾਈਲ ਨੂੰ ਗ੍ਰਸਤ ਹੋ ਰਹੇ, ਮੋਬਾਈਲ 'ਤੇ ਜ਼ਿਆਦਾ ਟਾਈਮ, ਉਹਨਾਂ ਨੂੰ ਕਿਵੇਂ ਟਾਈਮ ਸਪੈਂਡ ਕਰਨਾ, ਇਹ ਸਾਰੀ ਜਾਣਕਾਰੀ ਦਿੱਤੀ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਇਸ ਗੱਲਬਾਤ ਨੂੰ ਸੁਣ ਕੇ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਚਾਹੇ ਬੱਚੇ ਨੂੰ ਜਾਂ ਆਪਣੇ ਤੌਰ 'ਤੇ ਜਿਹੜਾ ਆਪਣੇ ਵਿੱਚ ਜਿਹੜੇ ਕੋਈ ਕਿਸੇ ਤਰ੍ਹਾਂ ਦੀ ਕਮੀ ਆ ਉਹ ਦੂਰ ਕਰ ਸਕਣ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਤੁਹਾਡਾ। Thank you ਜੀ, thank you very much.